23/7/2025 ਨੂੰ ਸ਼੍ਰੀ ਮੁਕਸਰ ਸਾਹਿਬ ਪੁਲਿਸ ਨੂੰ ਇੱਕ ਨਸ਼ਾ ਵਿਰੋਧ ਕਾਮਯਾਬੀ ਮਿਲੀ ਜੋ ਕਿ CIA 2 ਮਲੋਤ ਜਿਹੜੀ ਮੁਕਸਰ ਸਾਹਿਬ ਦੀ ਯੂਨਿਟ ਹੈਗੀ ਉਹਦੇ ਵੱਲੋਂ ਇੱਕ ਹਰਪ੍ਰੀਤ ਸਿੰਘ ਏਲੀਅਸ ਬਿੱਟੂ ਨਾਮ ਦੇ ਬੰਦੇ ਨੂੰ ਜੋ ਮੁਕਸਰ ਸਾਹਿਬ ਦਾ ਵਸਨੀਕ ਹੈ ਉਸ ਨੂੰ 500 ਗ੍ਰਾਮ ਹੀਰੋਇਨ ਦੇ ਨਾਕਾਬੂ ਕੀਤਾ ਗਿਆ ਤੇ ਇਸ ਯੋਧ ਨਸ਼ਾ ਵਿਰੋਧ ਜਿਹੜੀ ਮਹਿੰਮ ਜਪ ਸਰਕਾਰ ਦੀ ਚੱਲ ਰਹੀ ਹੈ ਉਹਦੇ ਤਹਿਤ ਅਸੀਂ ਇਹ ਰਿਕਵਰੀ ਕੀਤੀ ਹੈ ਤੇ ਅੱਗੇ ਇਹ ਦੇ ਫਰਦਰ ਫਾਰਵਰਡ ਤੇ ਬੈਕਵਰਡ ਲਿੰਕੇਜ ਜਿਹੜੇ ਹੈਗੇ ਨੇ ਉਹ ਇਹਦਾ ਪੂਲ ਸ੍ਰਮਾਨ ਅੱਜ ਹਾਸਲ ਕਰਕੇ ਤੇ ਫਰਦਰ ਇਨਵੈਸਟੀਗੇਸ਼ਨ ਕੀਤੀ ਜਾ। ਪਰ ਕਿੰਨੇ ਚਿਰ ਤੋਂ ਇਸ ਕੰਪਨਸ਼ਨ ਇਹ ਦੇ ਦੱਸਣ ਮੁਤਾਬਕ ਇਹ तकरीबन 6 ਮਹੀਨੇ ਸਾਲ ਤੋਂ ਇਹ ਕੰਮ ਕਰ ਰਿਹਾ ਸੀ ਤੇ ਪਹਿਲਾਂ ਇਹਦੇ ਤੇ ਕੋਈ ਕੇਸ ਐਨਡੀਪੀ ਅਸੀਂ ਜਾਂ ਕੋਈ ਹੋਰ ਕ੍ਰਿਮੀਨਲ ਬੈਕਗ੍ਰਾਉਂਡ ਇਹਦੀ ਨਹੀਂ ਆ ਹਾਪੀ ਸੀ। ਬੈਕਗ੍ਰਾਉਂਡ ਇਹਦੀ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਹੈ ਜੀ। ਇਹ ਫੋੜ ਮੁਖਸਰ ਸਾਹਿਬ ਦਾ ਹੀ ਹੈ ਜੀ ਸਰ ਇਨਡਰਜ ਜਿਹੜੇ ਜਿਹੜੇ ਪੁਰਾਣੇ ਪੈਡਲਰਸ ਨੇ ਉਹ ਆਲਮੋਸਟ ਅਸੀਂ ਫੜ ਕੇ ਅੰਦਰ ਦੇ ਚੁੱਕੇ ਆ ਤੇ ਨਵੇਂ-ਨਵੇਂ ਲਾਲਚ ਦੇ ਚੱਲਦੇ ਬੰਦੇ ਕੰਮ ਚ ਪੈ ਰਹੇ ਨੇ ਥੋੜੇ ਸਰ ਨਵੇਂ ਨੂੰ ਰੈਕਿਫਾਈ ਕਰਮੇ ਕਿ ਉਹਦੀਆਂ ਚੁਣੌਤੀਆਂ ਅਸਾਨਾ ਕਰਨਾ ਅਸੀਂ ਆਪਣੇ ਇਨਫਾਰਮਰਸ ਤੇ ਟੈਕਨੀਕਲ ਸਰਵੇਲੈਂਸ ਵਗੈਰਾ ਤੇ ਕਰਦੇ ਰਹਿੰਦੇ ਆ ਜਿਦੇ ਕਿ ਮਾਧਿਅਮ ਨਾਲ ਸਾਨੂੰ ਇਹ ਰਿਕਵਰੀ ਜ਼ੋਨ ਚ ਫਾਇਦਾ ਹੁੰਦਾ ਹੈ